ਘਾਣ ਕਰਨ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ! ਲੋਕਤੰਤਰ ਦਾ ਘਾਣ ਕਰਨ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ! ਪਹਿਲੋਂ ਸਵੇਰੇ ਵਾਰਡ ਨੰਬਰ ਛੇ ਦੇ ਵਿੱਚ ਸਾਡੇ ਮਾਨਯੋਗ ਉੱਥੇ ਸਵਿੰਦਰ ਸਿੰਘ ਪੰਨੂ ਉਮੀਦਵਾਰ ਸੀ ਜੀ। ਉੱਥੇ ਈਵੀਐਮ ਦਾ ਜਿਹੜਾ ਬੈਲਟ ਪੇਪਰ ਹੈ ਜੀ, ਉਹਦੇ ਵਿੱਚ ਵੇਖੋ, ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਆਰਓ ਵੱਲੋਂ ਚੋਣ ਨਿਸ਼ਾਨ ਸਿੰਬਲ ਅਲਾਟ ਹੋ ਚੁੱਕੇ ਆ ਜੀ। ਉਹ ਈਵੀਐਮ ਤੇ ਜਿਹੜਾ ਬੈਲਟ ਪੇਪਰ ਆ, ਉਹਦੇ ਉੱਤੇ ਚੋਣ ਨਿਸ਼ਾਨ ਨਹੀਂ ਸੀ ਹੈਗਾ ਜੀ। ਮੈਂ ਮਾਨਯੋਗ ਸਵੇਰ ਤੋਂ ਪ੍ਰਸ਼ਾਸਨ ਨੂੰ ਜਿਹੜੀ ਸਾਰੀ ਬੇਨਤੀ ਕਰਕੇ ਪਹਿਲਾਂ ਉੱਥੇ VOTING ਰਖਵਾ ਕੇ ਜਿਹੜਾ ਉੱਥੇ ਫਿਰ ਦੁਬਾਰਾ ਉਹਨਾਂ ਸਿੰਬਲ ਜਿਹੜਾ ਬੈਲਟ ਪੇਪਰ ਉੱਥੇ ਫਿਰ ਈਵੀਐਮ ਦੇ ਵਿੱਚ ਸੈੱਟ ਕੀਤਾ ਜੀ। ਉਹ ਤੋਂ ਬਾਅਦ ਆ ਵਾਰਡ ਨੰਬਰ ਤਿੰਨ ਦੇ ਵਿੱਚ, ਜਿੱਥੇ ਮਾਨਯੋਗ ਐਮਐਲਏ ਸਾਹਿਬ ਸੋਹਲ ਸਾਹਿਬ ਦੇ ਪਤਨੀ ਜਿਹੜੇ ਐਮਸੀ ਦੀ ਇਲੈਕਸ਼ਨ ਲੜਦੇ ਪਏ ਨੇ, ਉੱਥੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਸ਼੍ਰੀਮਤੀ ਕਿਰਨਦੀਪ ਕੌਰ ਜੀ, ਜਦ ਕਿ ਆਰਓ ਵੱਲੋਂ ਆ ਤੁਹਾਡੇ ਸਾਹਮਣੇ ਆ ਕਿਰਨਦੀਪ ਕੌਰ ਨੂੰ ਚੋਣ ਨਿਸ਼ਾਨ ਕਮਲ ਦਾ ਫੁੱਲ ਜਿਹੜਾ ਅਲਾਟ ਹੋਇਆ ਜੀ। ਦੇਸ਼ ਦੀ ਸਭ ਤੋਂ ਵੱਡੀ ਪਾਰਟੀ, ਵਾਰਡ ਨੰਬਰ ਤਿੰਨ ਦੇ ਵਿੱਚ ਕਿਰਨਦੀਪ ਕੌਰ ਇਲੈਕਸ਼ਨ ਲੜ ਰਹੇ ਨੇ। ਇਹ ਸਵੇਰ ਦੇ ਵਿਚਾਰੀ ਸੰਬੰਧਤ ਆਰਓ ਜਿਹੜੇ ਪ੍ਰੋਜੈਕਟਿੰਗ ਅਫਸਰ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਹੀ ਆ, ਕਿਸੇ ਉਮੀਦਵਾਰ ਨੂੰ ਅੰਦਰ ਨਹੀਂ ਦਿੱਤਾ ਜਾਣ ਰਿਹਾ। ਤਿੰਨੇ ਬੂਥ ਨੇ ਤੇ ਈਵੀਐਮ ਦੀ ਮਸ਼ੀਨ ਦੇ ਉੱਪਰੋਂ ਜਿਹੜਾ ਬੈਲਟ ਪੇਪਰ ਆ, ਉਹਦੇ ਤੋਂ ਜਿਹੜਾ ਚੋਣ ਨਿਸ਼ਾਨ ਕਮਲ ਦਾ ਫੁੱਲ ਉਹ ਹੈ ਹੀ ਨਹੀਂ, ਉਡਾ ਦਿੱਤਾ ਗਿਆ ਜੀ। ਇਹ ਤੁਸੀਂ ਦੱਸੋ ਕਿ ਲੋਕਤੰਤਰ ਦਾ ਕਿੱਡਾ ਤਕੜਾ ਘਾਣ ਹੈ। ਜੇ ਮਾਨਯੋਗ ਪ੍ਰੋਜੈਕਟਿੰਗ ਅਫਸਰ ਨੂੰ ਪੁੱਛਿਆ ਜਾ ਰਿਹਾ ਤਾਂ ਉਹ ਕਹਿੰਦਾ ਐਸਡੀਐਮ ਸਾਹਿਬ ਨਾਲ ਗੱਲ ਕਰੋ ਜੀ। ਠੀਕ ਹੈ ਜੀ, ਮਾਨਯੋਗ ਐਸਡੀਐਮ ਸਾਹਿਬ ਨਾਲ ਗੱਲ ਕਰੋ ਜੀ। ਕਹਿੰਦੇ ਕਹਿੰਦੇ ਅਸੀਂ ਕੱਖ ਨਹੀਂ ਕਰ ਸਕਦੇ। ਪੂਰਾ ਪ੍ਰਸ਼ਾਸਨ ਲ- ਪੂਰਾ ਪ੍ਰਸ਼ਾਸਨ ਜਿਹੜਾ ਉਹ ਰਲਿਆ ਹੋਇਆ ਜੀ। ਤੁਸੀਂ ਆਪ ਹਰੇਕ ਜਗ੍ਹਾ ਤੇ ਜਾ ਕੇ ਤਿੰਨਾਂ ਬੂਥਾਂ ਦੇ ਉੱਤੇ, ਮੈਂ ਮੀਡੀਆ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਤੁਸੀਂ ਲੋਕਤੰਤਰ ਦਾ ਚੌਥਾ ਥੰਮ੍ਹ ਜੇ, ਤੁਸੀਂ ਆਪ ਜਾ ਕੇ ਮਸ਼ੀਨਾਂ ਦੇ ਉੱਪਰ ਜਾ ਕੇ ਚੈੱਕ ਕਰ ਸਕਦੇ ਹੋ ਕਿ ਚੋਣ ਨਿਸ਼ਾਨ ਆਰਓ ਵੱਲੋਂ ਅਲਾਟ ਹੋਇਆ ਹੋਵੇ, ਤੇ ਜਦ ਕਿ ਜਿਹੜੀਆਂ ਈਵੀਐਮ ਤੇ ਬੈਲਟ ਪੇਪਰ ਆ, ਉਹਨਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਚੋਣ ਨਿਸ਼ਾਨ ਕਿਰਨਦੀਪ ਕੌਰ ਦਾ ਕਮਲ ਦਾ ਫੁੱਲ ਉਹ ਉਡਾ ਦਿੱਤਾ ਗਿਆ।
ਕੀ ਤੁਸੀਂ ਸਮਝੇ ਕਿ ਵਿਧਾਇਕ ਦੀ ਪਤਨੀ ਨੂੰ ਜਿਤਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਇਹ ਇਹ ਸਰਾਸਰ ਧੱਕਾ ਹੈ, ਕਿਉਂਕਿ ਇੱਥੇ ਆਮ ਆਦਮੀ ਪਾਰਟੀ ਦੇ ਸੱਤਾਧਰ ਦੇ ਮਾਨਯੋਗ ਐਮਐਲਏ ਸਾਹਿਬ ਦੀ ਪਤਨੀ ਵਾਰਡ ਨੰਬਰ ਤਿੰਨ ਦੇ ਵਿੱਚੋਂ ਇਲੈਕਸ਼ਨ ਲੜ ਰਹੇ ਆ। ਉਹਨਾਂ ਨੂੰ ਜਿਤਾਉਣ ਦੀ ਖਾਤਰ ਹਰੇਕ ਤਰ੍ਹਾਂ ਦੇ ਹੱਥਕੰਡੇ ਅਪਣਾਏ ਜਾ ਰਹੇ ਆ। ਪੂਰੀ ਨਗਰ ਕੌਂਸਲ ਤਰਨਤਾਰਨ ਦੇ ਵਿੱਚ ਸਵੇਰ ਦਾ ਹੀ ਕਿਤੇ ਬੈਲਟ ਪੇਪਰ ਦੀ ਮੁਸ਼ਕਲ ਆ ਰਹੀ, ਕਿਤੇ ਪੋਲਿੰਗ ਏਜੰਟ ਨੂੰ ਬਹਿਣ ਨਹੀਂ ਦਿੱਤਾ ਜਾ ਰਿਹਾ, ਕਿ ਪੂਰੀਆਂ ਰੱਜ ਕੇ ਜਿਹੜੀਆਂ ਲੋਕਤੰਤਰ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਮੈਂ ਮਾਨਯੋਗ ਪ੍ਰਸ਼ਾਸਨ ਨੂੰ, ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦਾ ਕਿ ਤੁਰੰਤ ਜਿੱਥੇ ਜਿੱਥੇ ਵੀ ਆਹ ਹਾਲਾਤ ਬਣ ਰਹੇ ਆ, ਉੱਥੇ ਇਲੈਕਸ਼ਨ ਪੋਸਟਪੋਨ ਕਰਕੇ ਦੁਬਾਰਾ ਇਲੈਕਸ਼ਨ ਕਰਵਾਈ ਜਾਵੇ।
ਸਵੇਰ ਦਾ ਫਿਰ ਤੇ ਉਹ ਰੱਦ ਕੀਤੀ ਜਾਵੇ, ਉਹ ਰੱਦ।
ਮੈਂ ਕਿਹਾ ਸਵੇਰ ਦਾ ਹੀ ਜੀ। ਮੈਂ ਪਹਿਲੋਂ ਵਾਰਡ ਨੰਬਰ ਛੇ ਦੇ ਵਿੱਚ ਗਿਆ ਜੀ, ਉੱਥੇ ਵੀ ਇਹੀ ਹਾਲਾਤ ਬਣੇ ਸੀ, ਉੱਥੇ ਸੈੱਟ ਕਰਵਾ ਕੇ ਆਏ ਆ ਜੀ, ਉੱਥੇ VOTING ਰੁਕੀ ਹੋਈ ਜੀ।
ਪੰਜ ਦੇ ਇਹਨਾਂ ਪਹਿਲਾਂ ਛੇ ਦੇ ਵਿੱਚ ਕੀਤਾ, ਪਹਿਲਾਂ ਪੰਜ ਚ ਕੀਤਾ, ਤਿੰਨ ਚ ਵੀ ਇਹੀ ਕੰਮ ਚੱਲ ਰਿਹਾ ਵਾ।
ਇੱਥੇ ਪੂਰਾ ਵਾਰਡ ਨੰਬਰ ਤਿੰਨ ਦੇ ਵਿੱਚ ਮਾਨਯੋਗ ਐਮਐਲਏ ਸਾਹਿਬ ਸੋਹਲ ਸਾਹਿਬ ਦੀ ਨ- ਪਤਨੀ ਦਾ, ਮਾਨਯੋਗ ਵਿਧਾਇਕ ਜੀ ਦਾ ਪੂਰਾ ਇੰਟਰਸਟ ਆ। ਇੱਥੇ ਮੇਰੇ ਅ, ਮਾ- ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਜੀ। ਆਹ ਤੁਹਾਡੇ ਸਾਹਮਣੇ ਲੋਕਤੰਤਰ ਦਾ ਆ ਜਿਹੜਾ ਕਹਾਣੀ ਆ। ਰੱਜ ਕੇ ਮੈਂ ਇਹ ਬੇਨਤੀ ਕਰਦਾ ਕਿ ਜਿਹੜੇ ਆ ਪ੍ਰਸ਼ਾਸਨ ਤੇ ਅ, ਅੰਦਰਲੇ ਪਾਸੇ VOTING ਕਰਵਾ ਰਹੇ ਨੇ, ਮੈਂ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦਾ ਕਿ ਇਹਨਾਂ ਤੇ ਬਣਦੀ ਜਿਹੜੀ ਉਹ ਕਾਰਵਾਈ ਕੀਤੀ ਜਾਵੇ ਤੇ VOTING ਨੂੰ ਤੁਰੰਤ ਰੋਕ ਕੇ ਲੋਕਤੰਤਰ ਦੀ ਬਹਾਲੀ ਲਈ ਜਿਹੜੀ VOTING ਆ ਉਹ ਦੁਬਾਰਾ ਕਰਵਾਈ ਜਾਵੇ।
ਭਾਜਪਾ ਵੱਲੋਂ ਕਿਵੇਂ ਦਾ ਸੰਘਰਸ਼ ਕੀਤਾ ਜਾ ਸਕਦਾ ਭਾਜਪਾ ਵੱਲੋਂ?
ਹੈ ਹਰੇਕ ਤਰ੍ਹਾਂ ਦਾ ਸੰਘਰਸ਼ ਜਿਹੜਾ ਅਸੀਂ ਵਿੱਢਣ ਨੂੰ ਤਿਆਰ ਬੈਠੇ ਆ, ਆ ਤੁਹਾਡੇ ਸਾਹਮਣੇ ਆ ਜੀ। ਹਰੇਕ ਤਰ੍ਹਾਂ ਦਾ ਸੰਘਰਸ਼ ਆ ਜਿਹੜਾ ਉਹ ਸਮੁੱਚੀ ਪਾਰਟੀ ਜਿਹੜੀ
ਦੇ ਵਿੱਚ ਵੀ, ਬਾਕੀ ਬੂਥਾਂ ਦੇ ਵਿੱਚ ਵੀ ਕੈਂਡੀਡੇਟ
ਆ ਗਿਆ ਜੀ, ਫਿਰ ਪੰਜ ਨੰਬਰ ਦੇ ਵਿੱਚ ਜਾਇਆ ਗਿਆ ਜੀ। ਇਸ ਤੋਂ ਬਾਅਦ ਆ ਵਾਰਡ ਨੰਬਰ ਤਿੰਨ ਦੇ ਵਿੱਚ ਸਵੇਰ ਦੀ ਡੇਢ ਘੰਟਾ ਉਹ ਚੱਲਿਆ ਜੀ। ਹੈਲੋ, ਐਸਡੀਐਮ ਸਾਹਿਬ ਤਰਨਤਾਰਨ ਬੋਲ ਰਹੇ ਜੀ? ਕੇ ਬਾਹਰ ਆ ਗਿਆ, ਬਾਹਰ ਆ ਚੁੱਕੇ ਨੇ। ਰੱਜ ਕੇ ਜਿਹੜਾ ਪ੍ਰਸ਼ਾਸਨ ਆ ਉਹ ਮੂਕ ਦਰਸ਼ਕ ਬਣ ਕੇ ਵੇਖ ਰਿਹਾ ਤੇ ਕਿਸੇ ਪੱਖੋਂ ਵੀ ਜਿਹੜਾ ਉਹ ਹਰੇਕ ਪੱਖੋਂ ਅਣਗੌਲਿਆ ਕਰਕੇ ਧੱਕੇ ਦੇ ਨਾਲ ਜਿਹੜੀ ਇਹ ਝਾੜੂ ਵਾਲੀ ਸਰਕਾਰ ਆ ਉਹ VOTING ਕਰਵਾ ਰਹੀ ਆ। ਅੱਜ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਈਵੀਐਮ ਬੈਲਟ ਪੇਪਰ ਤੋਂ ਮੌਜੂਦਾ ਸੱਤਾ ਧਰ ਦੀ ਪਾਰਟੀ ਆਮ ਆਦਮੀ ਪਾਰਟੀ ਪ੍ਰਸ਼ਾਸਨ ਦੇ ਨਾਲ ਰਲ ਕੇ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਦਾ ਚੋਣ ਨਿਸ਼ਾਨ ਕਮਲ ਦਾ ਫੁੱਲ ਹੀ ਉਡਾ ਦਿੱਤਾ ਗਿਆ, ਜਦ ਕਿ ਮਾਨਯੋਗ ਰਿਟਰਨਿੰਗ ਅਫਸਰ ਵੱਲੋਂ ਆਹ ਵੇਖੋ ਤੁਹਾਡੇ ਸਾਹਮਣੇ ਆ, ਉਹ ਐਮਸੀ ਦੀ ਇਲੈਕਸ਼ਨ ਲੜ ਰਹੀ ਆ ਤੇ ਇੱਥੇ ਸਿੰਬਲ ਹੀ ਗਾਇਬ ਕਰਤਾ ਕਰ ਦਿੱਤਾ ਗਿਆ ਹੈ। ਦੇਸ਼ ਦੀ ਸਭ ਤੋਂ ਵੱਡੀ ਭਾਰਤੀ ਜਨਤਾ ਪਾਰਟੀ ਪਾਰਟੀ ਦਾ ਕਮਲ ਦੇ ਚੋਣ ਨਿਸ਼ਾਨ ਦਾ ਸਿੰਬਲ ਹੀ ਗਾਇਬ ਕਰ ਦਿੱਤਾ ਗਿਆ,
ਇੱਥੇ ਤਿੰਨੇ ਬੂਥਾਂ ਦੇ ਵਿੱਚ ਸਿੰਬਲ ਹੀ ਨਹੀਂ ਦਿੱਤਾ ਗਿਆ ਕਮਲ ਦੇ ਫੁੱਲ ਦਾ।
ਜਦ ਕਿ ਪਹਿਲੋਂ ਸਭ ਤੋਂ ਪਹਿਲੋਂ ਇਹ
ਇਹ ਕੈਂਡੀਡੇਟ
ਉਹਨਾਂ ਦਾ ਵੀ ਏਦਾਂ ਹੀ ਕੀਤਾ ਸੀ ਪਹਿਲਾਂ ਇਹਨਾਂ ਤੇ ਪੰਜ ਨੰਬਰ ਵਾਰਡ ਦੇ ਵਿੱਚ ਵੀ ਏਦਾਂ ਹੀ ਕੀਤਾ ਸੀ।
ਕੈਂਡੀਡੇਟ ਕਿਹੜਾ ਤਰੀਕਾ ਪਹਿਲਾਂ ਛੇ
ਵੱਜ ਰਹੇ ਆ ਤੁਹਾਨੂੰ ਸਵੇਰ ਦੀ
ਸਵੇਰ ਦੇ ਉਮੀਦਵਾਰ ਦੇ ਨਾਲ ਅੰਦਰ ਹੀ ਨਹੀਂ ਜਾਣ ਦਿੱਤਾ ਗਿਆ, ਅੰਦਰ ਹੀ ਨਹੀਂ ਜਾਣ ਦਿੱਤਾ ਗਿਆ ਜੀ।
ਮੇਰਾ ਪੋਲਿੰਗ ਏਜੰਟ ਗਿਆ ਵੇਖਣ, ਉਹਨਾਂ ਨੂੰ ਦੇਖਣ ਨਹੀਂ ਦਿੱਤਾ ਗਿਆ।
ਅੰਦਰ ਜਾਣ ਹੀ ਨਹੀਂ ਦਿੰਦੇ।
ਜੇ ਪੋਲਿੰਗ ਏਜੰਟ ਰੋਕਦਾ ਵਾ,
ਉਮੀਦਵਾਰ ਨੂੰ ਸਵੇਰ ਦਾ ਅੰਦਰ ਨਹੀਂ ਜਾਣ ਦਿੱਤਾ ਗਿਆ ਜੀ।
ਉਹ ਕਹਿੰਦੇ VOTING ਨਹੀਂ ਰੋਕਣੀ ਅਸੀਂ।
ਪੋਲਿੰਗ ਏਜੰਟ ਦਾ ਪੋਲਿੰਗ ਏਜੰਟ ਰੋਕ ਸਕਦਾ ਭਾਜੀ, ਉਹ ਆਂਦੇ ਤੁਸੀਂ ਰੋਕ ਨਹੀਂ।
ਮੈਂ ਤਿੰਨ ਨੰਬਰ ਵਾਰਡ ਚੋਂ ਜੀ, ਆਪਣੇ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਚੱਲ ਰਹੀਆਂ। ਤਿੰਨ ਨੰਬਰ ਵਾਰਡ ਚੋਂ ਆਪਣੇ ਛੇ ਨੰਬਰ ਬੂਥ ਤੇ ਇੱਥੇ ਮੇਰੀ ਰਿਹਾਇਸ਼ ਆ, ਉੱਥੋਂ ਆਪਣੀ ਵੋਟ ਪਾਉਣ ਆਇਆ ਅਤੇ ਵੋਟ ਪਾ ਕੇ ਬਾਹਰ ਨਿਕਲਿਆ। ਆਮ ਜਨਤਾ ਦੇ ਵਿੱਚ ਕਾਫੀ ਤਣਾਅ ਆ, ਮਤਲਬ ਲੋਕਾਂ ਦੇ ਵਿੱਚ ਨਾ ਮਨਾਂ 'ਚ ਸਹਿਮ ਹੈ, ਡਰ ਦਾ ਮਾਹੌਲ ਆ ਕਿ VOTING ਜਿਹੜੇ ਤਰੀਕੇ ਨਾਲ ਹੋ ਰਹੀ ਆ, ਪ੍ਰਸ਼ਾਸਨ ਹਰ ਤਰ੍ਹਾਂ ਦਾ, ਜਿਹੜੀ ਸਰਕਾਰ ਆ ਨਾ, ਹਰ ਤਰ੍ਹਾਂ ਦਾ ਗਲਤ ਹੱਥਕੰਡੇ ਅਪਣਾ ਰਿਹਾ ਕਿ ਕਿਸੇ ਤਰੀਕੇ VOTING ਜਿਹੜੀ ਆ ਧੱਕੇਸ਼ਾਹੀ ਨਾਲ ਝਾੜੂ ਵਾਲੇ ਅਸੀਂ ਆਪਣੀ ਕਮੇਟੀ ਬਣਾ ਲਈਏ, ਜਿਹੜੀ ਕਿ ਬਣ ਨਹੀਂ ਸਕਦੀ। ਸਾਡਾ ਇੱਥੋਂ ਸਾਂਝਾ ਉਮੀਦਵਾਰ ਆ, ਭਾਈ ਸਾਹਿਬ ਵੀ ਮੇਰੇ ਨਾਲ ਖੜੇ ਨੇ ਰੂਪ ਹੁਣੀ, ਇਹਨਾਂ ਨੂੰ ਇਹਨਾਂ ਦੇ ਕੋਲ ਸਾਰਾ ਰਿਕਾਰਡ ਆ ਕਿ ਜਿਹੜੇ ਐਸਐਚਓ ਸਾਹਿਬ ਦੀ ਡਿਊਟੀ ਇੱਕ ਰਾਤ ਬਦਲੀ ਗਈ।
ਕਿੰਨਾ ਦੀ?
ਮਨੋਜ ਕੁਮਾਰ ਉਹਨਾਂ ਦੀ ਜੀ।
ਹੁਣ ਉੱਥੇ ਜਿਹੜੇ ਦੂਸਰਿਆਂ ਦੀ ਡਿਊਟੀ ਲਾਤੀ ਗਈ ਆ, ਉਹਨਾਂ ਦੇ ਵੀ ਖਿਲਾਫ ਹਾਈ ਕੋਰਟ ਦੇ ਵਿੱਚ ਰਿਟ ਲੱਗੀ ਹੋਈ ਸੀ। ਪਹਿਲਾਂ ਹੀ ਹੁਕਮ ਜਾਰੀ ਹੋਏ ਨੇ ਮਾਨਯੋਗ ਹਾਈ ਕੋਰਟ ਵੱਲੋਂ ਕਿ ਇਹਨਾਂ ਬੰਦਿਆਂ ਦੀ ਇੱਥੇ ਡਿਊਟੀ ਨਾ ਲਾਈ ਜਾਵੇ, ਪਰ ਸ਼ਰੇਆਮ ਹੀ ਧੱਕਾ ਚੱਲ ਰਿਹਾ। ਮੇਰੇ ਖਿਆਲ ਨਾਲ ਵਿਰਦੀ ਸਾਹਿਬ ਨੇ ਜੀ ਇੱਥੇ ਐਸਐਚਓ, ਠੀਕ ਹੈ ਜੀ। ਪਰ ਸ਼ਰੇਆਮ ਜਿਹੜਾ ਇੱਥੇ ਲੋਕਤੰਤਰ ਦਾ ਕਤਲ ਹੋ ਰਿਹਾ ਵਾ, ਸਿਸਟਮ ਇੰਨਾ ਖਰਾਬ ਆ ਕਿ ਪੁਲਿਸ ਪ੍ਰਸ਼ਾਸਨ ਸਿਰਫ ਤੇ ਸਿਰਫ ਇੱਕ ਸਾਡੇ ਬੰਦਿਆਂ ਨੂੰ ਅੰਦਰ ਆਉਣ ਤੋਂ ਰੋਕਿਆ ਜਾ ਰਿਹਾ ਧੱਕਾ। ਉਹਨਾਂ ਦੇ ਬੰਦੇ ਭਾਵੇਂ ਦਸ ਦਸ ਅੰਦਰ ਜਾ ਰਹੇ, ਬਾਹਰ ਆ ਰਹੇ, ਝਾੜੂ ਵਾਲਿਆਂ ਦੇ ਕੋਈ ਰੋਕ ਟੋਕ ਨਹੀਂ। ਤੇ ਸੋ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਅਪੀਲ ਕਰਨਾ ਚਾਹੁੰਦਾ, ਰਾਤ ਵੀ ਇਹਨਾਂ ਸਾਡੇ ਬੰਦੇ ਚੁੱਕੇ ਧੱਕੇ ਨਾਲ, ਜਿਹੜੇ ਅਸੀਂ ਛੁਡਾ ਕੇ ਲੈ ਕੇ ਆਏ, ਹੁਣ ਫਿਰ ਉਹੀ ਧੱਕਾ ਚੱਲ ਰਿਹਾ। ਤੁਸੀਂ ਕੈਮਰੇ ਘੁਮਾ ਕੇ ਦੇਖ ਸਕਦੇ ਹੋ ਕਿ ਪੁਲਿਸ ਸਿਰਫ ਤੇ ਸਿਰਫ ਝਾੜੂ ਵਾਲਿਆਂ ਦੇ ਬੰਦਿਆਂ ਨੂੰ ਕੋਈ ਨਹੀਂ, ਵੀਹ ਵੀਹ ਬੰਦੇ ਬਾਹਰ ਖੜੇ ਨੇ, ਪਰ ਸਾਡੇ ਜਿਹੜੇ ਪਾਰਟੀ ਦੇ ਕਾਂਗਰਸ ਪਾਰਟੀ ਦੇ ਵਰਕਰਾਂ ਨਾਲ ਤੇ ਬਾਕੀ ਸਾਰਿਆਂ ਨਾਲ ਵੀ ਸ਼ਰੇਆਮ ਧੱਕਾ ਹੋ ਰਿਹਾ ਤੇ ਬਿਲਕੁਲ ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਇਲੈਕਸ਼ਨ ਫੇਅਰ
ਪੋਲਿੰਗ ਬੂਥ ਤੇ
ਨਹੀਂ ਜੀ, ਬਿਲਕੁਲ ਨਹੀਂ ਹੋ ਰਹੀ ਜੀ। ਪੋਲਿੰਗ ਬੂਥਾਂ ਦੇ ਅੰਦਰ ਉਹਨਾਂ ਦੇ ਦੋ ਦੋ ਤਿੰਨ ਤਿੰਨ ਬੰਦੇ ਜਾ ਰਹੇ ਨੇ। ਅਸੀਂ ਆਪਣੇ ਬੰਦਿਆਂ ਦਾ ਕਹਿ ਰਹੇ ਹਾਂ ਕਿ ਸਾਡੇ ਇੱਕ ਬੰਦੇ ਨਾਲ ਬੰਦੇ ਦੀ ਸ਼ਿਫਟ ਚੇਂਜ ਹੋਣੀ ਹੈ, ਜਿਹੜਾ ਸਵੇਰ ਦਾ ਬੈਠਾ ਉਹ ਬਾਹਰ ਆ ਕੇ ਕੋਈ ਚਾਹ ਪਾਣੀ ਪੀ ਕੇ ਚੱਲ ਜੇ, ਉਹਨੂੰ ਨਹੀਂ ਅੰਦਰ ਬਾਹਰ ਆਉਣ ਦਿੱਤਾ ਜਾ ਰਿਹਾ। ਉਹਨੂੰ ਹੀ ਕਿਹਾ ਜਾ ਰਿਹਾ ਕਿ ਤੂੰ ਜਾਂ ਬੈਠਾ ਰਹਿ ਜਾਂ ਬਾਹਰ ਚੱਲ ਗਿਆ ਤਾਂ ਦੁਬਾਰਾ ਤੈਨੂੰ ਅੰਦਰ ਨਹੀਂ ਆਉਣ ਦੇਣਾ।
ਭੁੱਲਰ ਸਾਹਿਬ ਕਹਿੰਦੇ ਬਾਹਰ ਦਾ ਬੰਦਾ ਕੋਈ ਅਲਾਊਡ ਨਹੀਂ ਹੈ, ਤੇ ਫਿਰ ਬਾਹਰ ਦੇ ਢੇਰ ਲੱਗੇ ਆ ਬਾਹਰ।
ਮੈਂ ਤੇ ਰਾਤ ਵੀ ਬੇਨਤੀ ਕੀਤੀ ਸੀ ਜੀ ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਚੈੱਕ ਕਰੋ ਕਿ ਸ਼ਹਿਰ ਦੇ ਵਿੱਚ ਬਾਹਰੋਂ ਕਿੰਨੇ ਬੰਦੇ ਤੁਰੇ ਫਿਰਦੇ ਆ। ਸ਼ਰੇਆਮ ਸ਼ਹਿਰ ਦੇ ਵਿੱਚ ਪੂਰੇ ਪੰਜਾਬ ਸਰਕਾਰ ਨੇ ਗੁੰਡੇ ਵਾੜੇ ਹੋਏ ਨੇ, ਜਿਹੜੇ ਕਿ ਝਾੜੂ ਵਾਲਿਆਂ ਦੇ। ਮੁੱਖ ਮੰਤਰੀ ਅੱਜ ਆਪਣੀ ਆਰਾਮ ਨਾਲ ਸੁੱਤਾ ਆ। ਇਹਨਾਂ ਨੇ ਪੰਜਾਬ ਨੂੰ, ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਅਸੀਂ ਸ਼ਾਂਤਮਈ ਮਾਹੌਲ ਦੇਵਾਂਗੇ। ਜੋ ਗੁੰਡਾਗਰਦੀ ਇੱਥੇ ਇਸ ਵੇਲੇ ਤਰਨਤਾਰਨ ਕਮੇਟੀ ਦੀ ਇਲੈਕਸ਼ਨ 'ਚ ਹੋ ਰਹੀ ਹੈ, ਸਰਾਸਰ ਸਰਕਾਰ ਧੱਤਾ ਜਾਊਗੀ, ਧੱਕਾਕਾਰੀ ਚ, ਕਿਉਂਕਿ ਇਹਨਾਂ ਦੀ ਹਾਰ ਆ, ਹਾਰ ਹੋ ਰਹੀ, ਬੁਖਲਾਹਟ ਜਾ ਕੇ ਸਾਰਾ ਕੁਝ ਕਰ ਰਹੇ ਨੇ।
ਆਮ ਆਦਮੀ ਪਾਰਟੀ ਮੁਰਦਾਬਾਦ! ਲੋਕਤੰਤਰ ਦਾ ਘਾਣ ਕਰਨ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ! ਲੋਕਤੰਤਰ ਦਾ ਘਾਣ ਕਰਨ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ! ਲੋਕਤੰਤਰ ਦਾ ਘਾਣ ਕਰਨ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ! ਲੋਕਤੰਤਰ ਦਾ ਘਾਣ ਕਰਨ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ! ਕਿਸੇ ਵੀ ਤਰ੍ਹਾਂ ਦੀ VOTING ਆ ਜਿਹੜੀ ਇੱਥੇ ਨਾ ਕੀਤੀ ਜਾਵੇ। ਆਪ ਨੂੰ ਆਪ ਆ ਰਹੇ
ਹੈਲੋ, ਹਾਂ ਹਾਂ।
ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ